ਹਾਂਜੀ, ਕੀ ਹਾਲ ਹੈ? ਠੀਕ ਹੋ ਹੁਣ ਤੁਸੀਂ?
ਹਾਂ ਬੇਟਾ।
ਤਬੀਅਤ?
ਹਾਂ, ਪਹਿਲੇ ਨਾਲੋਂ ਬੈਟਰ ਹੋ ਰਹੀ ਹੈ। ਮੇਰਾ ਜਿਹੜਾ ਉਹ ਸੀ ਨਾ ਰੇਸ਼ਾ ਗਿਰ ਰਿਹਾ ਸੀ, ਉਹ ਬੰਦ ਹੋਇਆ ਹੁਣ ਥੋੜ੍ਹਾ ਜਿਹਾ।
ਓਕੇ।
ਤੇ ਮੈਂ ਕਿਹਾ ਵੀ ਮੇਰੇ ਕੋਲੋਂ ਨਾ ਬੋਲਿਆ ਨਹੀਂ ਜਾਂਦਾ, ਬਾਰ-ਬਾਰ ਨੱਕ ਪੂੰਝਣਾ ਪੈਂਦਾ ਹੈ। ਤੇ ਮੈਂ ਕਿਹਾ ਤੈਨੂੰ ਵੇਟ ਕਰ ਰਹੀ ਸਾਂ ਬੇਟਾ। ਇਹ ਹੈਗੀ ਜੇ, ਖੋਲੋ ਜਰਾ।
ਸਰਦੀਆਂ ਦੀ ਵਾਈਨ।
ਹਾਂ, ਸਰਦੀਆਂ ਦੀ ਵਾਈਨ ਹੈ। ਵਾਹ, क्या नाम दिया है आपने। ਤੇ ਦੇਖੋ ਜੀ, ਹੋਰ ਦੇਖੋ ਜੀ, ਰੰਗ ਲਾਲ ਸੂਹਾ, ਲਾਲ ਸੂਹਾ ਰੰਗ ਸਾਡੀ ਕਾਂਜੀ ਦਾ।
ਹੋ ਗਈ ਰੈਡੀ?
ਹਾਂਜੀ, ਹੁਣ ਇਹ ਅੱਜ ਹੋ ਗਿਆ ਜੀ।
ਤੀਸਰਾ?
ਨਹੀਂ, ਅੱਜ ਪੰਜਵਾਂ ਦਿਨ ਆ ਗਿਆ।
ਚੌਥਾ।
ਕੱਲ੍ਹ ਮੈਂ ਦਿਖਾਈ ਨਹੀਂ, ਇਹ ਪੰਜਵਾਂ ਦਿਨ ਹੈ। ਤੇ ਜਰਾ ਕੁ ਇਹਦੇ ਵਿੱਚ ਪਾ ਕੇ ਦਿਖਾਓ ਇਹਦਾ ਰੰਗ। ਸਾਰਾ ਭਰੋ ਜੀ ਗਲਾਸ। ਹਾਂ, ਦਿਖਾਓ। ਵਾਹ ਜੀ ਵਾਹ, ਵਾਹ ਜੀ ਵਾਹ, क्या बात है। ਲਓ, ਹੁਣ ਪੀਓ ਖਾਂ, ਦੇਖੋ ਨਮਕ ਮਿਰਚ ਸਾਰਾ ਕੁਝ ਸਹੀ ਹੈ?
ਹਾਂ।
ਹੈਂ?
ਟੇਸਟੀ ਹੈ।
ਕੀ ਤਿੱਖਾ ਤਾਂ ਨਹੀਂ ਕੁਛ ਵੀ?
ਠੀਕ ਹੈ।
ਲਓ ਫਿਰ ਬਾਕੀ ਵੀ ਗਲਾਸ ਭਰੀਏ ਤੇ ਸਾਰਿਆਂ ਨੂੰ ਦੇ ਕੇ ਆਈਏ। ਭਰੋ।
ਗਾਜਰ ਆਉਣ ਦੇਵਾਂ ਵਿੱਚ?
ਗਾਜਰ ਵੀ ਆਉਣ ਦਿਓ ਵਿੱਚ, ਕੋਈ ਕੋਈ ਆਉਂਦੀ ਹੈ ਤਾਂ, ਨਾ ਆਵੇ, ਕਿਉਂਕਿ ਫੇਰ ਆਪਾਂ ਇਹਨੂੰ। ਅੱਛਾ, ਹੁਣ ਗੱਲ ਆਏਗੀ ਇਹਦੀ ਸ਼ੈਲਫ ਲਾਈਫ ਦੀ, ਜਿਹਨੂੰ ਦੱਸੋ ਫਿਰ।
ਦੱਸੋ, ਮੈਨੂੰ ਨਹੀਂ ਪਤਾ।
ਤੁਹਾਨੂੰ ਨਹੀਂ ਪਤਾ?
ਨੋ।
ਸ਼ੈਲਫ ਲਾਈਫ ਇਹਦੀ ਹੁੰਦੀ ਹੈ 1 ਵੀਕ, ਠੀਕ ਹੈ?
ਉਸ ਤੋਂ ਬਾਅਦ ਕੀ ਹੋ ਜਾਂਦਾ?
ਫਿਰ ਇਹਦੇ ਨਾ ਬੇਸਵਾਦੀ ਹੋ ਜਾਂਦੀ ਹੈ ਤੇ ਹਾਂ, ਫਰਿੱਜ 'ਚ ਇਹਨੂੰ ਆਪਾਂ ਬੋਤਲਾਂ 'ਚ ਭਰ ਕੇ ਰੱਖ ਸਕਦੇ ਹੁੰਦੇ ਹਾਂ।
You keep it in fridge? ਤੁਹਾਡਾ ਗਿਆ ਉਹ ਅੰਦਰ।
ਕੀ ਚਲਾ, ਕੋਈ ਗੱਲ ਨਹੀਂ, ਕੜਛੀ ਲੈ ਲਓ, ਕਿਹੜੀ ਗੱਲ ਹੈ। ਪਹਿਲੀ ਵਾਰੀ ਕੰਮ ਕਰਦੇ ਹੋ ਤੇ ਹੋ ਹੀ ਜਾਂਦੀਆਂ ਗਲਤੀਆਂ।
ਗਲਤੀ ਹੈ ਨਹੀਂ, ਗਲਤੀ ਹੈ ਕਿ ਛੋਟੀ ਹੈ।
ਅੱਛਾ।
ਪਤੀਲੇ ਦੇ ਹਿਸਾਬ ਨਾਲ।
ਓਕੇ ਓਕੇ, ਕੋਈ ਗੱਲ ਨਹੀਂ। ਤੇ ਲਓ ਫਿਰ ਹੁਣ ਅਸੀਂ, ਅੱਛਾ, ਹੁਣ ਅਗਲੀ ਗੱਲ ਜਿੰਨੇ, ਅਗਲੀ ਗੱਲ ਇਹ ਵੇ ਵੀ ਇਹਨੂੰ ਤੁਸੀਂ ਬੋਟਲ 'ਚ ਪਾ ਕੇ ਜੇ ਫਰਿੱਜ 'ਚ ਰੱਖ ਲਓ।
ਹਾਂ।
ਕੰਚ ਦੀ ਬੋਤਲ ਦਿਖਾਓ ਬੇਟਾ। ਤੇ ਕੰਚ ਦੀ ਬੋਤਲ 'ਚ ਪਾ ਕੇ ਜੇ ਫਰਿੱਜ 'ਚ ਰੱਖ ਲਓ। ਇਹ ਦਿਖਾਓ ਜਰਾ, ਕੰਚ ਦੀ ਬੋਤਲ ਦਿਖਾਓ, ਕੰਚ ਦੀ ਬੋਤਲ ਦਿਖਾਓ ਜਿਹਨੂੰ।
ਇੱਕ ਮਿੰਟ, ਦਿਖਾ ਰਹੀ ਹਾਂ।
ਇੰਨੀ ਉੱਚੀ ਨਹੀਂ, ਨੀਵੀਂ ਕਰੋ, ਨੀਵੀਂ ਕਰੋ। ਇਹ ਤੁਹਾਡੇ ਮੂੰਹ ਤੇ ਆ ਗਈ ਬੇਟਾ, ਨੀਵੀਂ ਕਰੋ। ਇਹ ਜੀ ਕੰਚ ਦੀ ਬੋਤਲ ਇਹੋ ਜਿਹੀ ਲਓ ਜਾਂ ਹੋਰ ਕੋਈ ਲਓ, ਇਹਦੇ ਵਿੱਚ ਪਾ ਕੇ ਤੁਸੀਂ ਫਰਿੱਜ ਦੇ ਵਿੱਚ ਜੇਕਰ ਰੱਖ ਲਵੋ ਤਾਂ ਇਹਦੀ ਜਿਹੜੀ ਸ਼ੈਲਫ ਲਾਈਫ ਹੈ ਉਹ 10 ਡੇਜ਼ ਹੋ ਜਾਂਦੀ ਹੈ। 10, 11 ਦਿਨ ਵੀ, 12 ਦਿਨ ਵੀ ਤੁਸੀਂ ਪੀ ਸਕਦੇ ਹੋ। ਇੱਕ ਦੂਜਾ ਕਾਰਨ ਪਤਾ ਕੀ ਹੈ?
ਮੌਸਮ ਅਜੇ ਓਨਾ ਨਹੀਂ ਆਇਆ ਨਾ ਗਰਮ, ਅਜੇ ਠੰਡਾ ਹੀ ਹੈ।
ਵੀ ਖਰਾਬ ਨਹੀਂ ਹੁੰਦੀ।
ਹਾਂ, ਜਿੰਨਾ ਠੰਡਾ ਰਹੇਗਾ ਓਨੀ ਇਹਦੀ ਲਾਈਫ ਜਿਹੜੀ ਹੈ ਉਹ ਜ਼ਿਆਦਾ ਠੀਕ ਰਹੇਗੀ। ਤੇ ਇਹ ਜਿਹੜੀ ਕਾਂਜੀ ਹੈ ਜੀ, ਪਾਓ।
ਕਾਲੀ ਗਾਜਰ ਨਾਲ ਹੀ ਹੈ ਬਸ।
ਹਾਂ, ਇਹ ਵੀ ਕੁਐਸਚਨ ਸੀਗਾ। ਕੁਐਸਚਨ ਇਹ ਸੀ ਵੀ ਕੀ ਕਾਲੀ ਗਾਜਰ ਨਾਲ ਹੀ ਬਣਦੀ ਹੈ? ਵੈਸੇ ਤਾਂ ਇਹਦੀ ਰੈਸਪੀ ਜਿਹੜੀ ਹੈ ਉਹ ਕਾਲੀ ਗਾਜਰ ਨਾਲ ਹੀ ਹੈ, ਪਰ ਜੇ ਤੁਸੀਂ ਇਹਨੂੰ ਰੈਗੂਲਰ ਗਾਜਰ ਨਾਲ ਬਣਾਉਣਾ ਚਾਹੁੰਦੇ ਹੋ ਤੇ ਰੰਗ ਵਾਸਤੇ ਤੁਸੀਂ ਪਾ ਸਕਦੇ ਹੋ ਚੁਕੰਦਰ, beetroot.
No, will we get the same taste? The point is Taste same.
ਯਾ। ਕਿਉਂਕਿ ਕਾਲੀ ਗਾਜਰ ਦਾ ਆਪਣਾ ਇਟਸੈਲਫ ਕੋਈ ਟੇਸਟ ਨਹੀਂ
ਗਾਜਰ ਲਿਆਈ ਸੀ, ਤੁਸੀਂ ਕਿਹਾ ਸੀ ਮੈਨੂੰ ਮੈਂ ਗਜਰੇਲਾ ਬਣਾਉਂਗੀ।
ਆ ਛਿੱਲੋ, ਬਣਾਓ। ਜੇ ਮਾਂ ਠੀਕ ਨਹੀਂ ਹੈ ਤਾਂ ਤੁਸੀਂ ਬਣਾਓ, ਫਿਰ ਦੇਖਦੇ ਆ ਤੁਹਾਡੀ ਕਾਰਾਗਰੀ। ਲਓ ਜੀ, ਇਹ ਸੀਗੀ, ਇਹਨੂੰ ਵੀ ਪਿਆ ਕੇ ਵਿਖਾ।
ਨੋ।
ਵੇਖ ਤਾਂ ਸਹੀ, ਵੇਖ ਤਾਂ ਸਹੀ ਮੂੰਹ ਲਾ ਕੇ।
Leave it, leave it.
ਚੱਲ ਪੀ।
No, no, no.
ਨੋ ਨੋ ਨਹੀਂ, ਪੀ ਕੇ ਦੇਖੋ। ਇਹ ਰੈੱਡ ਰੈੱਡ ਪੀਣੀ ਹੈ।
ਪੀਣਾ ਤੁਸੀਂ, ਉਹਨੇ ਸਮੈਲ ਤੋਂ ਹੀ ਨਹੀਂ ਪੀਣਾ।
ਲਓ ਜੀ, ਫਿਰ ਸਾਡੀ ਇਹ ਕਾਂਜੀ ਜਿਹੜੀ ਹੈ ਰੈਡੀ ਟੂ ਸਰਵ ਹੈ। ਰੈੱਡ ਕਲਰ ਕਮਾਲ ਦਾ ਹੈ।
Not red color.
ਜੋ ਵੀ ਹੈ, ਵਾਈਨ ਕਲਰ ਹੈ। This is wine color, okay? For me all colors are red. <laughs> Okay ਜੀ, thank you very much. Enjoy yourself with your kids, with your elders, ਤੇ ਉਹ ਲੋਕ ਜਿਹੜੇ ਇਸ ਨੂੰ ਪੀਂਦੇ ਨੇ ਸ਼ੁਰੂ ਤੋਂ, ਇੰਜੋਏ ਕਰੋ।